ਹਾਂਜੀ, ਸਾਡੇ ਪਿੰਡ ਰੋਡੇ ਦੇ ਸਾਰੇ ਵਸਨੀਕਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹੁਣੇ-ਹੁਣੇ ਇੱਕ ਵੀਡੀਓ ਵੇਖ ਰਿਹਾ ਸੀ, ਅੱਜ ਤਰੀਕ ਹੈ 13/8/2025। ਮੈਨੂੰ ਕਿਸੇ ਨੇ ਵੀਡੀਓ ਭੇਜੀ ਸਾਡੇ ਪਿੰਡ ਰੋਡੇ ਦੀ ਕਿ ਰੋਡੇ ਪਿੰਡ ਦੇ ਵਿੱਚ ਕੋਈ ਆਹ ਗਰੀਬ ਪਰਿਵਾਰ ਹੈ, ਕੋਈ ਬੱਚਿਆਂ ਦੀ ਮਾਤਾ ਪਈ ਹੈ, ਛੋਟੇ ਛੋਟੇ ਬੱਚੇ ਹੈ ਅਤੇ ਉਹਨਾਂ ਦੀ ਮਾਂ ਪਈ ਹੈ ਇਲਾਜ ਖੁਣੋਂ ਮੰਜੇ 'ਤੇ। ਉਹਦੇ ਜਿਹੜਾ ਘਰ ਵਾਲਾ ਉਹ ਵੀ ਵਿਚਾਰਾ ਬਿਮਾਰ ਹੈ, ਉਹ ਵੀ ਮਰੀਜ਼ ਹੈ ਅਤੇ ਮਾਂ ਜਿਹੜੀ ਆ ਮਰਨ ਕਿਨਾਰੇ ਪਈ ਹੈ ਅਤੇ ਉਹ ਸਾਰਾ ਪਰਿਵਾਰ ਮਿੰਨਤਾਂ ਕਰ ਰਿਹਾ ਵੀ ਸਾਡੀ ਮਦਦ ਕਰੋ। ਉਹਨਾਂ ਨੇ ਸੋਸ਼ਲ ਮੀਡੀਆ 'ਤੇ ਵੀਡੀਓ ਪਾਈ ਹੈ। ਸੋਸ਼ਲ ਮੀਡੀਆ ਦੀ ਵੀਡੀਓ ਜਿਹੜੀ ਆ ਉਹ ਪੂਰੀ ਦੁਨੀਆ 'ਚ ਜਾਂਦੀ ਆ, ਆਪਾਂ ਨੂੰ ਪਤਾ ਹੈ। ਉਹ ਕਹਿ ਰਿਹਾ ਵੀ ਪਿੰਡ ਰੋਡੇ ਆ ਜਿਹੜਾ ਬੋਲਣ ਵਾਲਾ, ਮਦਦ ਉਹਨਾਂ ਦੀ ਕਰਵਾਉਣ ਵਾਲਾ ਜਾਂ ਪੱਤਰਕਾਰ ਜਾਂ ਕੋਈ ਵੀ ਹੈ, ਉਹ ਕਹਿ ਰਿਹਾ ਵੀ ਇਹ ਪਿੰਡ ਰੋਡੇ ਆ ਅਤੇ ਕਹਿੰਦਾ ਰੋਡੇ ਪਿੰਡ ਦੇ ਵਿੱਚ 18 ਗੁਰਦੁਆਰੇ ਆ ਅਤੇ ਇਹਨਾਂ ਗਰੀਬਾਂ ਦੀ ਮਦਦ ਕਰਨ ਵਾਲਾ ਕੋਈ ਵੀ ਨਹੀਂ। ਵਾਕਈ ਸਾਡੇ ਪਿੰਡ ਰੋਡੇ ਦੇ ਵਿੱਚ 18 ਗੁਰਦੁਆਰੇ ਆ। ਪਤੰਦਰਾਂ ਕੋਲੇ ਗੁਰਦੁਆਰੇ ਬਣਾਉਣ ਨੂੰ ਪਤਾ ਨਹੀਂ ਕਿੱਥੋਂ ਪੈਸਾ ਆਉਂਦਾ। ਜਿੱਥੇ ਖਾਲੀ ਥਾਂ ਵੇਖਦੇ ਆ ਉੱਥੇ ਹੀ ਗੁਰਦੁਆਰਾ ਬਣਾ ਦਿੰਦੇ ਆ। ਸਾਰੇ ਗੁਰਪੁਰਬ ਮਨਾਉਂਦੇ ਆ, ਵੱਡੇ ਵੱਡੇ ਖਰਚੇ ਕਰਦੇ ਆ। ਸਾਡੇ ਮਜ਼੍ਹਬੀ ਸਿੱਖ ਭਰਾ ਰੂਪਾ ਪੱਤੀ ਦੇ ਇੱਕ ਦੂਜੇ ਦੀ ਅੜੀ ਨਾਲ ਗੁਰਪੁਰਬ ਮਨਾਉਂਦੇ ਆ। ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ ਆਉਂਦਾ ਨਾ, ਸ਼ਹੀਦੀ ਦਿਹਾੜਾ ਆਉਂਦਾ, ਅਤੇ ਸ਼ਹੀਦੀ ਦਿਹਾੜਾ ਜਿਹੜਾ ਉਹ ਅੜੀ ਨਾਲ ਦੋ ਮਨਾਉਣ ਲੱਗ ਗਏ। ਇੱਕ ਪਾਰਟੀ ਅਲੱਗ ਹੋ ਗਈ, ਦੂਜੀ ਅਲੱਗ ਹੋ ਗਈ। ਲੱਖ ਲੱਖ ਰੁਪਈਆ ਉਹ ਖਰਚ ਕਰਦੇ ਆ ਇਕੱਠੇ ਕਰਕੇ, ਉਗਰਾਹੀ ਕਰਕੇ, ਕੋਈ ਕਿੰਨੇ ਪਾਉਂਦਾ, ਕੋਈ ਕਿੰਨੇ ਪਾਉਂਦਾ। ਅਤੇ ਜੇ ਅਸੀਂ ਗੁਰਦੁਆਰੇ ਬਣਾ ਸਕਦੇ ਹਾਂ, ਪੈਸੇ ਇਕੱਠੇ ਕਰਕੇ ਗੁਰਪੁਰਬ ਮਨਾ ਸਕਦੇ ਹਾਂ, ਅਤੇ ਅਸੀਂ ਕਿਸੇ ਗਰੀਬ ਦਾ, ਕਿਸੇ ਲੋੜਵੰਦ ਦਾ ਇਲਾਜ ਨਹੀਂ ਕਰਾ ਸਕਦੇ? ਮੈਂ ਪਹਿਲਾਂ ਵੀ ਦੋ ਤਿੰਨ ਵੀਡੀਓ ਦੇਖ ਚੁੱਕਿਆ, ਹੋਰ ਵੀ ਕਈਆਂ ਦੀਆਂ ਵੀ ਇੱਥੋਂ ਦੇ ਪਿੰਡ ਦੇ ਆ, ਰੋਡੇ ਪਿੰਡ ਦੇ ਆ, ਗਰੀਬ ਆ, ਲੋੜਵੰਦ ਆ, ਇਹਨਾਂ ਦੀ ਮਦਦ ਕਰੋ। ਯਾਰ ਇੱਕ ਪਿੰਡ ਵਾਸਤੇ ਕਿਸੇ ਪਿੰਡ ਦੇ ਬੰਦੇ ਦਾ ਇਲਾਜ ਕਰਾਉਣਾ, ਉਹਨੂੰ ਸਾਂਭਣਾ ਐਡੇ ਵੱਡੇ ਪਿੰਡ ਦਾ ਕਿੱਡੀ ਕੁ ਵੱਡੀ ਗੱਲ ਹੈ। ਸਾਡੇ ਕੋਲ ਗੁਰਪੁਰਬਾਂ ਵਾਸਤੇ ਪੈਸੇ ਹੁੰਦੇ ਆ, ਗੁਰਦੁਆਰਿਆਂ ਵਾਸਤੇ ਪੈਸੇ ਹੁੰਦੇ ਆ, ਹੋਰ ਥਾਵਾਂ ਵਾਸਤੇ ਪੈਸੇ ਹੁੰਦੇ ਆ। ਸਾਡੇ ਕੋਲ ਕਿਸੇ ਗਰੀਬ ਦੇ ਜੇ ਕਿਸੇ ਦਾ ਘਰ ਡਿੱਗਾ ਹੈ, ਜੇ ਕੋਈ ਬਿਮਾਰ ਹੈ, ਜੇ ਕੋਈ ਲੋੜਵੰਦ, ਉਹਦੀ ਮਦਦ ਕਰਨ ਲਈ ਪੈਸੇ ਨਹੀਂ ਚਾਹੀਦੇ? ਉਹ ਉਦੋਂ ਨਹੀਂ ਸਾਡੇ ਕੋਲ ਪੈਸੇ ਹੁੰਦੇ, ਉਦੋਂ ਸਾਡੇ ਕੋਲ ਪੈਸੇ ਮੁੱਕ ਜਾਂਦੇ ਆ। ਮੈਂ ਪਿੰਡ ਸੰਤੂ ਵਾਲੇ ਦੇ ਵਿੱਚ ਡਿਊਟੀ ਕਰਦਾ, ਛੋਟਾ ਜਿਹਾ ਪਿੰਡ ਆ, ਗੁਰੂ ਘਰ ਗ੍ਰੰਥੀ ਦੀ ਡਿਊਟੀ ਹੈ। ਅਸੀਂ ਪਿੰਡ ਦੇ ਵਿੱਚ ਕਿਹਾ ਹੋਇਆ, ਪਿੰਡ ਦੇ ਲੋਕਾਂ ਨੂੰ ਆਵਾਜ਼ ਦਿੱਤੀ ਹੋਈ ਆ, ਅਨਾਉਂਸਮੈਂਟ ਕੀਤੀ ਹੋਈ ਆ, ਸੋਸ਼ਲ ਮੀਡੀਆ 'ਤੇ ਦੱਸਿਆ ਹੋਇਆ, ਉਂਝ ਵੀ ਸਾਰਿਆਂ ਨੂੰ ਦੱਸਿਆ ਹੋਇਆ ਕਿ ਜਿਸ ਕਿਸੇ ਨੂੰ ਲੋੜ ਹੈ ਪਿੰਡ ਦੇ ਵਿੱਚ ਕੋਈ ਗਰੀਬ, ਕੋਈ ਲੋੜਵੰਦ, ਕੋਈ ਬਿਮਾਰ, ਕੋਈ ਲਾਚਾਰ, ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਲੋੜ ਹੈ, ਉਹ ਸਾਨੂੰ ਦੱਸੇ ਗੁਰਦੁਆਰਾ ਸਾਹਿਬ ਆ ਕੇ। ਅਸੀਂ ਪਿੰਡ ਪੱਧਰ 'ਤੇ ਅਸੀਂ ਆਪ ਮਦਦ ਕਰਾਂਗੇ। ਕੋਈ ਸੋਸ਼ਲ ਮੀਡੀਆ 'ਤੇ ਵੀਡੀਓ ਨਾ ਪਾਵੇ ਵੀ ਮੈਂ ਫਲਾਨੇ ਸੰਤੂ ਵਾਲੇ ਤੋਂ ਹਾਂ ਅਤੇ ਮੇਰੀ ਮਦਦ ਕੀਤੀ ਜਾਵੇ। ਕੋਈ ਦੂਜੇ ਪਿੰਡ ਜਾ ਕੇ ਗੁਰਦੁਆਰੇ ਅਨਾਉਂਸਮੈਂਟ ਨਾ ਕਰਾਵੇ, ਆਵਾਜ਼ ਨਾ ਦਵਾਵੇ ਕਿ ਮੈਂ ਸੰਤੂ ਵਾਲੇ ਤੋਂ ਆਇਆ ਜੀ, ਮੇਰੀ ਮਦਦ ਕਰੋ। ਇਹਦੇ 'ਚ ਪਿੰਡ ਦੀ ਬਦਨਾਮੀ ਹੁੰਦੀ ਹੈ, ਪਿੰਡ ਦੀ ਬੇਇੱਜ਼ਤੀ ਹੁੰਦੀ ਹੈ।
ਅਗਲਾ ਕਹਿੰਦਾ ਤੇਰੇ ਪਿੰਡ ਦੇ ਨਹੀਂ ਤੇਰੀ ਮਦਦ ਕਰਦੇ। ਸਾਡੇ ਪਿੰਡ ਦਾ ਕੋਈ ਸੰਤੂ ਵਾਲੇ ਦਾ ਲੋੜਵੰਦ ਸਾਨੂੰ ਦੱਸਦਾ ਅਤੇ ਅਸੀਂ ਉਹਦੀ ਲੋੜ ਅਨੁਸਾਰ, ਜਿੰਨੀ ਉਹਦੀ ਜ਼ਰੂਰਤ ਅਨੁਸਾਰ ਉਹਦੀ ਅਸੀਂ ਮਦਦ ਵੀ ਕਰਦੇ ਹਾਂ। ਤਾਂ ਐਡਾ ਵੱਡਾ ਪਿੰਡ ਰੋਡੇ, ਪਿੰਡ ਰੋਡੇ ਦੇ ਵਿੱਚ ਵੱਡੇ ਵੱਡੇ ਧਨਾਢ ਵੱਸਦੇ ਆ, ਵੱਡੇ ਵੱਡੇ ਅਮੀਰ ਰਹਿੰਦੇ ਆ, ਵੱਡੇ ਵੱਡੇ ਗੁਰਦੁਆਰੇ ਬਣ ਗਏ ਆ। ਮੈਂ ਕਿੰਨੀਆਂ ਹੀ ਵੀਡੀਓ ਦੇਖ ਚੁੱਕਾ ਜਦੋਂ ਲੋੜਵੰਦਾਂ ਦੀਆਂ ਆਉਂਦੀਆਂ, ਬਿਮਾਰਾਂ ਦੀਆਂ ਆਉਂਦੀਆਂ ਕਿ ਇਹ ਲੋੜਵੰਦ ਨੇ। ਸਾਡੇ ਪਿੰਡ ਦੀਆਂ ਜਿਹੜੀਆਂ ਲੋੜਵੰਦਾਂ ਦੀਆਂ ਵੀਡੀਓ ਹੈ ਉਹ ਸੋਸ਼ਲ ਮੀਡੀਆ 'ਤੇ ਕਿਉਂ ਪੈਂਦੀਆਂ? ਕੀ ਗੱਲ ਹੈ, ਕੋਈ ਪਿੰਡ ਦੇ ਵਿੱਚ ਕੋਈ ਮਦਦ ਕਰਨ ਵਾਲਾ ਹੈ ਨਹੀਂ? ਪਿੰਡ ਦੇ ਵਿੱਚ ਕੋਈ ਅਮੀਰ ਹੈ ਨਹੀਂ? ਪਿੰਡ ਦੇ ਵਿੱਚ ਕੋਈ ਗਰੀਬ ਦੀ ਬਾਂਹ ਫੜਨ ਵਾਲਾ ਹੈ ਨਹੀਂ? ਕਿਉਂ ਪੈਂਦੀਆਂ ਇਹੋ ਜਿਹੀਆਂ ਵੀਡੀਓ? ਪਿੰਡ ਵਾਲਿਓ, ਬੇਨਤੀ ਆ ਹੱਥ ਬੰਨ੍ਹ ਕੇ, ਆਪਦੇ ਪਿੰਡ ਵਾਲਿਆਂ ਨੂੰ ਸਾਂਭ ਲਿਆ ਕਰੋ, ਪਿੰਡ ਦੇ ਲੋੜਵੰਦਾਂ ਦੀ ਮਦਦ ਕਰ ਦਿਆ ਕਰੋ। ਪਿੰਡੋਂ ਬਾਹਰ ਜਾ ਕੇ ਦੂਰ ਦੁਰਾਡੇ ਵੱਡੇ ਵੱਡੇ ਧਾਰਮਿਕ ਸਥਾਨਾਂ 'ਤੇ ਜਾ ਕੇ ਅਸੀਂ ਬਥੇਰੀ ਲੰਗਰਾਂ ਦੀ ਰਸਦ ਭੇਜ ਦਿੰਦੇ ਹਾਂ, ਲੰਗਰਾਂ ਦੀ ਸੇਵਾ ਕਰ ਦਿੰਦੇ ਹਾਂ, ਦੂਰ ਦੁਰਾਡੇ ਯਾਤਰਾ ਕਰ ਆਉਂਦੇ ਹਾਂ। ਪਿੰਡ ਦੇ ਲੋਕਾਂ ਦੀ ਬਾਂਹ ਫੜ ਲਿਆ ਕਰੋ, ਪਿੰਡ ਦੇ ਲੋਕਾਂ ਦੀ ਲੋੜਵੰਦਾਂ ਦੀ ਮਦਦ ਕਰ ਦਿਆ ਕਰੋ। ਇਸ ਤੋਂ ਵੱਡੀ ਸੇਵਾ ਕੋਈ ਹੈ ਨਹੀਂ। ਜਦੋਂ ਵੀ ਸੋਸ਼ਲ ਮੀਡੀਆ 'ਤੇ ਪਿੰਡ ਦੀ ਇੱਦਾਂ ਚੜ੍ਹਦੀ ਆ ਕੋਈ ਵੀਡੀਓ, ਇਹਦੇ ਨਾਲ ਪਿੰਡ ਦੀ ਬਦਨਾਮੀ ਹੁੰਦੀ ਹੈ। ਸੋਚਿਆ ਕਰੋ ਕੁਝ ਭਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।